ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਸਮਾਂ ਸੀ ਜਦੋਂ ਸੂਬੇ ਦੇ ਮੁੱਖ ਮੰਤਰੀ Bhagwant mann ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਇੱਕ ਦੂਜੇ ਤੋਂ ਬਿਨਾਂ ਸਾਹ ਨਹੀਂ ਲੈਂਦੇ ਸੀ। ਖੂਬ ਪ੍ਰਚਾਰ ਕੀਤਾ ਗਿਆ। 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਰਵਿੰਦ kejriwal ਵੱਲੋਂ ਹਜ਼ਾਰਾਂ ਫੈਸਲੇ, ਹਜ਼ਾਰਾਂ ਵਾਅਦੇ ਕੀਤੇ ਗਏ ਕਿ ਇਹਨਾਂ ਜਿਹੜੇ ਕੰਮ ਨੇ ਇਹਨਾਂ ਉੱਤੇ ਵੱਡੇ ਫੈਸਲੇ ਲਏ ਜਾਣਗੇ, ਚਾਹੇ ਉਹ ਮੁੱਦੇ ਹੋਣ ਧਰਮ ਦੇ ਨਾਂ ਤੇ, ਚਾਹੇ ਮੁੱਦੇ ਹੋਣ ਕਿਸਾਨੀ ਦੇ, ਚਾਹੇ ਮੁੱਦੇ ਹੋਣ MSP ਦੇ। ਯਾਨੀ ਕਿ ਕਿਤੇ ਨਾ ਕਿਤੇ ਹੁਣ ਸਾਰੇ ਉਹ ਫੈਸਲੇ ਖੋਖਲੇ ਦਿਖਾਈ ਦਿੰਦੇ ਜਾ ਰਹੇ ਨੇ ਜਿਹੜੇ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਗਏ ਸੀ ਕਿ ਆਹ ਚੀਜ਼ ਕਰਾਂਗੇ ਪੰਜਾਬ ਦੇ ਲੋਕਾਂ ਵਾਸਤੇ ਜੇਕਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੰਪੂਰਨ ਤੌਰ ਤੇ ਬਣਦੀ ਹੈ। ਲੇਕਿਨ ਹੁਣ ਕੰਮ ਤੇ ਕੀ ਕਰਨੇ ਸੀ ਪੰਜਾਬ ਦੇ? ਸੂਬੇ ਦਾ ਮੁੱਖ ਮੰਤਰੀ Bhagwant mann Arvind kejriwal ਨੂੰ ਵੇਖੇ ਖੁਸ਼ ਨਹੀਂ ਅਤੇ ਅਰਵਿੰਦ kejriwal ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਵੇਖੇ ਖੁਸ਼ ਨਹੀਂ, ਕਿਉਂਕਿ ਮੁੱਖ ਮੰਤਰੀ ਦੇ ਵਾਰ-ਵਾਰ ਪਰ ਕੱਟੇ ਜਾ ਰਹੇ ਨੇ, ਵਾਰ-ਵਾਰ ਸ਼ਕਤੀਹੀਣ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਵੱਲੋਂ ਲਗਭਗ 6 ਫੈਸਲੇ ਹੋ ਚੁੱਕੇ ਨੇ। ਕੈਬਨਿਟ ਮੀਟਿੰਗ, ਕੈਬਨਿਟ ਦਾ ਬਦਲਾਵ ਹੋਣਾ, OSD ਬਦਲਾਏ ਜਾਣੇ, ਕਮਿਊਨੀਕੇਸ਼ਨ ਡਾਇਰੈਕਟਰ ਬਦਲਾਇਆ ਜਾਣਾ, ਉਸ ਤੋਂ ਬਾਅਦ ਝੋਨੇ ਦੀ ਫਸਲ ਤੇ MSP ਨਾ ਦੇਣਾ, ਯਾਨੀ ਕਿ 6 ਤੋਂ 7 ਅਜਿਹੇ ਫੈਸਲੇ ਨੇ ਜਿਹੜੇ ਅਰਵਿੰਦ kejriwal Aam Aadmi party ਦੇ ਕਨਵੀਨਰ ਨੇ ਆਪਣੀ ਮਨ ਮਰਜ਼ੀ ਦੇ ਅਨੁਸਾਰ ਲਗਾਏ ਨੇ, ਕਿਉਂਕਿ ਪੰਜ ਜਿਹੜੇ ਹੁਣ ਮੰਤਰੀ ਬਣਾਏ ਨੇ ਉਹ ਹੱਥਾਂ ਦੇ ਕਠਪੁਤਲੀ ਵੀ ਬਣੇ ਹੋਏ ਨੇ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਅਤੇ ਮੌਜੂਦਾ ਮੰਤਰੀ ਅਤੇ ਤਿੰਨ ਨਵੇਂ ਬਣੇ ਸਾਂਸਦ ਬਿਲਕੁਲ ਮੁਖ ਮੋੜ ਗਏ ਨੇ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਕੋਲੋਂ। ਕਿਉਂ? ਕਿਉਂਕਿ 2.5 ਸਾਲ ਸੂਬੇ ਦੇ ਮੁੱਖ ਮੰਤਰੀ ਨੇ ਚੰਮ ਦੀਆਂ ਚਲਾਈਆਂ ਨੇ, ਆਪਣੇ ਵਰਕਰਾਂ ਦੀਆਂ, ਜਿਨ੍ਹਾਂ ਨੂੰ ਭਮੱਕੜ ਕਹਿੰਦੇ ਸੀ, ਆਪਣੇ ਵਿਧਾਇਕਾਂ ਦੀਆਂ, ਮੰਤਰੀਆਂ ਦੀਆਂ ਅਤੇ ਜਿਹੜੇ ਨਵੇਂ ਬਣੇ ਸਾਂਸਦ ਨੇ ਉਹਨਾਂ ਦਾ ਪਤਾ ਨਹੀਂ ਲਿਆ ਵੀ ਕਿੱਥੇ ਨੇ, ਗਰਾਊਂਡ ਲੈਵਲ ਜਿਹੜੀ ਰਿਪੋਰਟ ਹੈ ਆਮ ਆਦਮੀ ਦੀ ਕੀ ਹੈ। ਇਸ ਨੂੰ ਲੈ ਕੇ ਹੁਣ ਇੱਕ ਬੜਾ ਵੱਡਾ ਸਿਆਪਾ ਪਿਆ ਹੋਇਆ ਹੈ ਆਮ ਆਦਮੀ ਪਾਰਟੀ ਦੇ ਵਿੱਚ। ਇੱਕ ਇੱਕ ਕਰਕੇ ਯਾਨੀ ਕਿ ਪਰ ਕੁਤਰੇ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ Bhagwant mann। Bhagwant mann ਸਿਰਫ ਹੁਣ ਪ੍ਰਚਾਰ ਕਰਨ ਜੋਗੇ ਰਹਿ ਗਏ ਨੇ। ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ, ਵਿਧਾਨ ਸਭਾ ਦੀਆਂ ਚੋਣਾਂ ਚੱਲ ਰਹੀਆਂ ਸੀ ਹਰਿਆਣਾ ਦੇ ਵਿੱਚ, ਜਿਨ੍ਹਾਂ ਦੀ ਅੱਜ VOTING ਹੋਣੀ ਹੈ, ਉੱਥੇ ਜਰਾ ਵੀ ਨਹੀਂ ਬੋਲੇ, ਯਾਨੀ ਕਿ 2 ਦਿਨ ਪ੍ਰਚਾਰ ਕੀਤਾ, 2 ਦਿਨ ਰੈਲੀਆਂ ਕੱਢੀਆਂ, ਉਸ ਤੋਂ ਬਾਅਦ ਸਿੱਧਾ ਜਵਾਬ ਦੇ ਦਿੱਤਾ ਵੀ ਭਈ ਮੇਰੀ ਸਿਹਤ ਠੀਕ ਨਹੀਂ ਹੈ। ਅਸਲ ਦੇ ਵਿੱਚ ਇੱਕ ਸਟਾਰ ਪ੍ਰਚਾਰਕ ਦੇ ਨਾਮ ਤੇ ਤੌਰ ਤੇ ਨਾਮ ਦਿੱਤਾ ਗਿਆ ਸੀ ਹਾਈਕਮਾਨ ਵੱਲੋਂ ਆਮ ਆਦਮੀ ਪਾਰਟੀ ਸੂਬੇ ਦੇ ਮੁੱਖ ਮੰਤਰੀ Bhagwant mann ਦਾ, ਲੇਕਿਨ Bhagwant mann ਤੇ ਅਰਵਿੰਦ kejriwal ਦੀ ਹੁਣ ਆਪ ਦਾ ਕਾਟੋ ਕਲੇਸ਼ ਜਿਹੜਾ ਹੈ ਵੱਧਦਾ ਜਾ ਰਿਹਾ ਹੈ। ਇਸ ਨੂੰ ਲੈ ਕੇ ਖਬਰਾਂ ਆ ਰਹੀਆਂ ਨੇ Partap singh Bajwa ਨੇ ਵੱਡਾ ਤੰਜ ਕੱਸਿਆ ਹੈ। ਉਹਨੇ ਕਿਹਾ, Punjab ਦੇ ਵਿੱਚ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਫੇਲ ਹੋਇਆ ਹੈ, ਸਰਕਾਰ ਨਾਕਾਮ ਹੋਈ ਹੈ, ਸਰਕਾਰ ਵੱਲੋਂ ਹੁਣ ਕੋਈ ਫੈਸਲੇ ਨਹੀਂ ਲਏ ਜਾਣੇ ਨਿੱਜੀ ਤੌਰ ਤੇ, ਜਿਹੜੇ ਵੀ ਫੈਸਲੇ ਆਉਣਗੇ ਉਹ ਅਰਵਿੰਦ kejriwal ਵੱਲੋਂ ਆਉਣਗੇ, ਕਿਉਂਕਿ ਵਿਭਵ ਕੁਮਾਰ ਜਿਹੜੇ ਨੇ ਉਹ ਮੇਨ ਸਲਾਹਕਾਰ ਬਣਾ ਦਿੱਤੇ ਨੇ ਅਰਵਿੰਦ kejriwal ਨੇ ਸੂਬੇ ਦੇ ਮੁੱਖ ਮੰਤਰੀ Bhagwant mann ਦੇ। ਇਸ ਨੂੰ ਲੈ ਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਘਮਾਸਾਨ ਦਾ ਯੁੱਧ ਹੋਵੇਗਾ, ਯਾਨੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਅਤੇ ਸਾਂਸਦ ਉਹ ਬਿਲਕੁਲ ਗੱਲਬਾਤ ਨਹੀਂ ਕਰ ਰਹੇ ਸੂਬੇ ਦੇ ਮੁੱਖ ਮੰਤਰੀ ਨਾਲ, ਭਾਵੇਂ 4 ਮੀਟਿੰਗਾਂ ਬੁਲਾ ਲਈਆਂ ਨੇ, ਫਿਰ ਵੀ ਉਹ ਲਗਾਤਾਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਦੇ ਸੰਪਰਕ ਵਿੱਚ ਬਣੇ ਹੋਏ।